ਲੈ ਵੀ ਸੱਜਣੋ, ਜੋ ਸਰਪੰਚੀ ਦੀਆਂ ਚੋਣਾਂ ਸਿਰ ਤੇ ਆ ਗਈਆਂ ਤੇ ਇਹ ਪੰਦਰਾਂ ਤਰੀਕ ਨੂੰ ਜਿਹੜੀਆਂ ਪੰਦਰਾਂ ਅਕਤੂਬਰ ਨੂੰ ਵੋਟਾਂ ਪਾਈਆਂ ਜਾਣੀਆਂ ਸਰਪੰਚੀ ਦੀਆਂ, ਤੇ ਜਿਹੜੇ ਸਰਪੰਚੀ ਨੂੰ ਚਾਹੁੰਦੇ ਆ ਤੇ ਜਾਂ ਸਰਪੰਚਾਂ ਦੀ ਮਦਦ ਕਰਦੇ ਆ, ਸਪੋਰਟ ਕਰਦੇ ਆ, ਉਹ ਪੂਰਾ ਆਪਦਾ ਜ਼ੋਰ ਲਾ ਰਹੇ ਆ ਕਿਸੇ ਵੀ ਤਰੀਕੇ ਤਰ੍ਹਾਂ ਹੋਵੇ। ਭਾਵੇਂ ਹੁਣ ਸਰਕਾਰ ਕਹਿ ਰਹੀ ਆ ਕਿ ਵੋਟ ਖਰੀਦਣੀ ਨਹੀਂ, ਪੈਸਾ ਨਹੀਂ ਦੇਣਾ ਵੋਟਾਂ ਦਾ, ਪੈਸਾ ਦੇਣਾ ਜਿਹੜਾ ਉਹ ਵੀ ਜੁਰਮ ਆ, ਪੈਸਾ ਲੈਣਾ ਜਿਹੜਾ ਉਹ ਵੀ ਜੁਰਮ ਆ। ਕਾਨੂੰਨ ਤਾਂ ਇਹ ਗੱਲ ਕਹਿੰਦਾ। ਜੇਕਰ ਮਾੜਾ ਬੰਦਾ ਕੋਈ ਇਹੋ ਜਿਹਾ ਹੋਵੇ ਕਿ ਰਿਸ਼ਵਤ ਦੇ ਕੇ, ਪੈਸੇ ਦੇ ਕੇ ਵੋਟਾਂ ਖਰੀਦੇ ਤੇ ਪਤਾ ਲੱਗ ਜੇ ਸਰਕਾਰ ਨੂੰ, ਪੈਸੇ ਤਾਂ ਕੀ, ਜੇਕਰ ਕੋਈ ਸ਼ਰਾਬ ਜਾਂ ਕੋਈ ਭੁੱਕੀ ਡੋਡੇ ਇਹੋ ਜਿਹੀ ਚੀਜ਼ ਕੋਈ ਦਿੰਦਾ, ਉਹਦੇ ਤੇ ਵੀ ਕਾਰਵਾਈ ਹੋ ਜਾਂਦੀ ਆ। ਅੱਗੇ ਵੀ ਹੁੰਦੀਆਂ ਰਹੀ ਰਹਿੰਦੀਆਂ ਕਾਰਵਾਈਆਂ, ਆਪਾਂ ਸੁਣਦੇ ਰਹਿੰਦੇ, ਵੇਖਦੇ ਰਹਿੰਦੇ ਖਬਰਾਂ ਦੇ ਵਿੱਚ। ਲੇਕਿਨ ਕਈ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਸਰਕਾਰ ਦਾ, ਕਾਨੂੰਨ ਦਾ ਕੋਈ ਡਰ ਹੈ ਨਹੀਂ। ਉਹ ਇੱਕ ਤਰ੍ਹਾਂ ਦਾ ਜਿਹੜਾ ਕਾਨੂੰਨ ਆ ਉਹਨੂੰ ਛਿੱਕੇ ਟੰਗ ਕੇ ਕਹਿ ਲਓ ਆਪਣੀ ਮਨਮਰਜ਼ੀ ਕਰਦੇ ਆ, ਕਿਉਂਕਿ ਉੱਤੇ ਸਰਕਾਰਾਂ ਦਾ ਹੱਥ ਹੁੰਦਾ ਉਹਨਾਂ ਦੇ। ਤੇ ਜੇ ਕੋਈ ਹੁੰਦਾ ਮਾੜਾ ਬੰਦਾ, ਉਸ ਤੇ ਕਾਰਵਾਈ ਹੋ ਜਾਣੀ ਸੀ। ਆਹ ਹੁਣ ਤੁਹਾਡੇ ਸਾਹਮਣੇ ਮੈਂ ਦੱਸਣ ਲੱਗਾ ਕਿ ਜੋ ਗੁਰਦਾਸਪੁਰ ਦੇ ਵਿੱਚ ਵਾਕਿਆ ਹੋਇਆ, ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਪੈਂਦਾ ਹਰਦੋਰਵਾਲ, ਉੱਥੇ ਸਰਪੰਚੀ ਦੇ ਬਾਬਤ ਇਕੱਠ ਹੋਇਆ। ਉੱਥੋਂ ਦਾ ਸ਼ਖਸ ਆ ਇੱਕ ਆਤਮਾ ਸਿੰਘ, ਜੋ ਆਪਣੇ ਆਪ ਨੂੰ ਬੀਜੇਪੀ ਦਾ ਆਗੂ ਦੱਸ ਰਿਹਾ, ਪ੍ਰਧਾਨ ਦੱਸ ਰਿਹਾ। ਉਸ ਬੰਦੇ ਨੇ ਸਰਪੰਚੀ ਦੇ ਲਈ ਬੋਲੀ ਲਾਈ ਆ ਤੇ ਬੋਲੀ ਪਹੁੰਚੀ ਆ ਦੋ ਕਰੋੜ ਤੇ। ਦੋ ਕਰੋੜ ਰੁਪਈਆ ਦੇ ਕੇ ਉਸਨੇ ਸਰਪੰਚੀ ਖਰੀਦ ਲਈ ਆ। ਹੁਣ ਵੇਖੋ, ਜੇ ਇਸੇ ਥਾਂ ਤੇ ਕੋਈ ਗਰੀਬ ਬੰਦਾ ਹੁੰਦਾ, ਉਸ ਤੇ ਫਟ ਕਾਰਵਾਈ ਹੋ ਜਾਣੀ ਸੀ, ਸਰਕਾਰਾਂ ਨੂੰ ਵੀ ਪਤਾ ਲੱਗ ਜਾਂਦਾ। ਲੇਕਿਨ ਇਹ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਿਆ? ਜੇ ਪਤਾ ਲੱਗਾ ਤੇ ਉਸ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜਾਂ ਇੰਜ ਹੋ ਸਕਦਾ ਹੈ ਕਿ ਉਹ ਆਪਣੇ ਆਪ ਨੂੰ ਉਹ ਬੀਜੇਪੀ ਦਾ ਆਗੂ ਦੱਸ ਰਿਹਾ, ਇਸ ਕਰਕੇ ਕਾਰਵਾਈ ਨਾ ਹੁੰਦੀ ਹੋਵੇ। ਇਹ ਬੜੀ ਅਜੀਬ ਜਿਹੀ ਗੱਲ ਆ ਕਿ ਦੋ ਕਰੋੜ ਰੁਪਈਆ ਬੰਦਾ ਰਿਸ਼ਵਤ ਦੇ ਕੇ ਕਹਿ ਲਓ ਸਰਪੰਚੀ ਖਰੀਦ ਰਿਹਾ। ਜੇਕਰ ਤੁਹਾਨੂੰ ਇਹ ਜਿਹੜੀ ਗੱਲ ਆ ਚੰਗੀ ਲੱਗਦੀ ਆ ਜਾਂ ਮਾੜੀ ਲੱਗਦੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਆਪੋ ਆਪਣੇ ਵਿਚਾਰ ਜਿਹੜੇ ਜ਼ਰੂਰ ਦੱਸਣੇ ਚਾਹੀਦੇ, ਕਿਉਂਕਿ ਹਰੇਕ ਬੰਦਾ ਜਿਹੜਾ ਉਹ ਸਿਆਣਾ ਸਿਆਣਾ ਹੋਣਾ ਵੀ ਚਾਹੀਦਾ। ਤੇ ਇਹ ਸਮਝਣ ਵਾਲੀ ਗੱਲ ਆ ਕਿ ਇਹ ਗੱਲ ਜਿਹੜੀ ਮਾੜੀ ਆ ਜਾਂ ਇਹ ਚੰਗੀ ਆ ਕਿ ਪੈਸੇ ਦੇ ਕੇ ਆਪਾਂ ਵੋਟਾਂ ਖਰੀਦ ਸਕਦੇ ਹਾਂ। ਹੁਣ ਗੱਲ ਇਹ ਵੀ ਆਈ ਆ ਕਿ ਇਹ ਜਿਹੜੇ ਪੈਸੇ ਆ ਜੀ, ਇਹ ਕਿਸੇ ਧਰਮ ਦੇ ਕੰਮ ਤੇ ਲਾਏ ਜਾਣਗੇ।
ਜਾਂ ਇਹ ਹੋਰ ਕਿਸੇ ਪਿੰਡ ਦੇ ਭਲੇ ਦੇ ਕੰਮ ਤੇ ਲਾਏ ਜਾਣਗੇ। ਲੇਕਿਨ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਇਹ ਜਿਹੜਾ ਸਰਪੰਚ ਬਣਨਾ ਚਾਹੁੰਦਾ ਆਤਮਾ ਸਿੰਘ, ਬੀਜੇਪੀ ਦਾ ਆਪਣੇ ਆਪ ਨੂੰ ਆਗੂ ਦੱਸ ਰਿਹਾ, ਇਹ ਗੱਲ ਜਿਹੜੀ ਉਹਨੇ ਕੀਤੀ ਆ, ਦੋ ਕਰੋੜ ਰੁਪਇਆ ਦੇ ਕੇ ਸਰਪੰਚੀ ਲੈ ਲਈ। ਫੈਸਲਾ ਇਹ ਹੋਇਆ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣ ਗਿਆ। ਸਰਬਸੰਮਤੀ ਤੇ ਤਾਂ ਹੋਣੀ ਸੀ ਜੇਕਰ ਉਹ ਭਾਈਚਾਰਾ ਸਾਰਾ ਜਾਂ ਪਿੰਡ ਦੀ ਜਿਹੜੀ ਸੰਗਤ ਆ ਜਾਂ ਬੰਦੇ ਆ ਉਹ ਫੈਸਲਾ ਕਰਦੇ ਵੀ ਆਤਮਾ ਸਿੰਘ ਸਰਪੰਚ ਆ। ਲੇਕਿਨ ਉਹਨੇ ਤਾਂ ਦੋ ਕਰੋੜ ਰੁਪਈਆ ਦਿੱਤਾ। ਉਹਨੇ ਤੁਸੀਂ ਦੱਸਣਾ ਕਿ ਇਹ ਹੁਣ ਕਾਨੂੰਨ ਦੇ ਮੁਤਾਬਕ ਸਹੀ ਗੱਲ ਆ ਜਾਂ ਗਲਤ ਆ। ਤੇ ਨਾਲ ਆ ਜਿਹੜਾ ਆਤਮਾ ਸਿੰਘ, ਉਹਦੀ ਫੋਟੋ ਵੀ ਲੱਗੀ ਹੋਈ, ਉਹ ਵੀ ਤੁਸੀਂ ਵੇਖ ਸਕਦੇ ਹੋ।